ਅੱਜ ਗਏ ਸੀ ਆਪਾਂ ਬਾਈ ਕਾਲੇ ਦੇ ਘਰੇ ਤੇ ਸਾਰਾ ਗਰੁੱਪ ਬੈਠਾ ਕਾਲੇ ਦਾ, ਬਾਈ ਚੱਠਾ ਵੀ ਬੈਠਾ ਤੇ ਰਾਜਨ ਵਾਲੇ ਕਬੂਤਰ ਜਿਹੜੀ ਖੜਨ ਵਾਲੀ ਗੱਲ ਕਰਦੇ ਸੀ, ਐਂ ਖੜਦੇ ਆ ਬਾਈ। ਖੱਟੀਆਂ ਅੱਖਾਂ ਦਾ ਕਬੂਤਰ ਆ ਕਾਲੇ ਦਾ ਇਹ ਵੱਡਾ।
ਬੜਾ ਚੰਗਾ ਜੀ।
ਮਾਸਟਰ ਨਹੀਂ ਕਹਿੰਦੇ ਸੀ ਸੱਪ ਵਾਂਗੂ ਖੜਦੇ ਆ, ਆਹ ਖੜਦਾ ਸੱਪ ਵਾਂਗੂ।
ਬਹੁਤ ਚੰਗੇ।
ਖੜਨੀ ਬੈਠਣੀ। ਤੇ ਬਾਕੀ ਗੱਲ ਆਪਾਂ ਬਾਈ ਚੱਠੇ ਨਾਲ। ਲੈ ਵੀ ਮਿੱਤਰੋ, ਆਪਾਂ ਕਰਦੇ ਆਂ ਗੱਲ ਬਾਈ ਚੱਠੇ ਨਾਲ। ਬਾਈ ਚੱਠੇ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਬਾਈ, ਬਾਕੀ ਇਹ ਰਾਜਨ ਵਾਲੇ ਕਬੂਤਰਾਂ ਸੱਪ ਵਾਂਗੂ ਖੜਦੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਇਹ ਉਡਾਉਣੇ ਹੋਣ, ਤੈਨੂੰ ਦਾ ਜੋੜ ਘਟਾਓ ਕਿੱਥੇ ਕਰੇ? ਤੈਨੂੰ ਤਾਂ ਬਾਹਲਾ ਭੇਤ ਆ ਯਾਰ ਬਾਈ।
ਨਹੀਂ ਬਾਈ, ਇਹ ਕਬੂਤਰ ਨਾ ਜਿਹੜੇ ਰਾਜਨ ਕੋਲੇ ਸੀਗੇ, ਅਸੀਂ ਜਦੋਂ ਰਾਜਨ ਤੋਂ ਲਿਆਂਦੇ, ਉਦੂੰ ਬਾਅਦ ਕਬੂਤਰਾਂ ਜਿਹੜੇ ਕ੍ਰਾਸ ਪਿਆ ਕਬੂਤਰਾਂ ਰਾਜਨ ਵਾਲਿਆਂ 'ਚ, ਇਹ ਬਾਈ ਡੀਸੀ ਬੇਗੇ ਵਾਲਿਆਂ ਦਾ ਪਿਆ।
ਕਿਹੜੀ ਬਲੱਡ ਲਾਈਨ ਸੀ ਉਹ?
ਚਿੱਟੇ ਕਬੂਤਰ ਸੀ ਬਾਈ ਦੇ, ਪੂਲੀ ਵਾਲੇ ਕਬੂਤਰ ਵੱਜਦੇ ਸੀ।
ਚਿੱਟੇ ਪੂਲੀ ਵਾਲੇ।
ਹਾਂ, ਇੱਕ ਕਬੂਤਰ ਆਪਣੇ ਕੋਲੇ ਆ ਗਿਆ ਸੀ ਬਾਈ ਦਾ, ਡੀਸੀ ਦਾ।
ਹਾਂਜੀ, ਹਾਂਜੀ।
ਉਹ ਕਬੂਤਰ ਬਲੱਡ ਲਾਈਨ ਪੈ ਕੇ ਵਿੱਚ ਬਾਈ ਸੇਵਕ ਨੇ ਇੱਕ ਮੈਨੂੰ ਕਬੂਤਰੀ ਦਿੱਤੀ, ਉਹ ਦੋਨਾਂ ਦੇ ਬੱਚੇ ਕ੍ਰਾਸ ਕਰਕੇ ਇਹਨਾਂ 'ਚ, ਰਾਜਨ ਵਾਲਿਆਂ 'ਚ।
ਠੀਕ ਹੈ।
ਉੱਥੋਂ ਬਾਹਲੇ ਤਗੜੇ ਕਬੂਤਰ ਬਣੇ ਆ ਬਾਈ।
ਤੈਨੂੰ ਤਾਂ ਬਾਈ ਰਾਜਨ ਵਾਲਿਆਂ ਦੀ ਹੀਰ ਵੀ ਪਤਾ ਹੈਗੀ ਚੱਠੇ ਬਾਈ। ਰਾਜਨ ਵਾਲੇ ਕਬੂਤਰ ਕਿਹੜੇ ਕਬੂਤਰਾਂ ਚੋਂ ਬਣਿਆ? ਕੋਈ ਕਹਿੰਦਾ ਵੀ ਧੰਨੇ ਦਾ ਕਬੂਤਰ ਫੜ ਲਿਆ।
ਕਬੂਤਰ ਧੰਨੇ ਵਾਲਾ।
ਹਾਂਜੀ।
ਤੇ ਕਬੂਤਰੀ ਤੇਲੂ ਕਿਹੜੀ, ਦੂਜਾ ਸਭ ਕੁਝ ਵੀ ਨਹੀਂ। ਇਦੂੰ ਗਾਹਾਂ ਗੱਲ ਹੀ ਹੈ ਨਹੀਂ, ਗੱਲ ਖਤਮ ਹੈ।
ਇਦੂੰ ਗਾਹਾਂ ਗੱਲ ਹੈ।
ਹਾਂ, ਗੱਲ ਖਤਮ ਹੈ, ਕੋਈ ਕੁਛ ਕਹੀ ਚੱਲੇ, ਤੁਸੀਂ ਜਮਾਂ ਯਕੀਨ ਨਾ ਕਰੋ ਕਿਸੇ ਦੀ ਗੱਲ ਤੇ। ਕਬੂਤਰੀ ਤੇਲੂ ਕੀ, ਕਬੂਤਰ ਧੰਨੇ ਕਾ ਦੁਨੀ ਕਾ।
ਉਹਦਾ।
ਹਾਂ, ਬਸ।
ਉਹਨਾਂ ਦੀ ਗਾਹਾਂ ਮਿਸ ਡੀਸੀ ਵਾਲਿਆਂ 'ਚ ਵੀ ਉੱਡ ਗਈ।
ਬਸ ਮੁੜ ਕੇ ਤਾਂ ਅਸੀਂ ਪਾਲਿਆ, ਸਾਡੇ ਕੋਲੇ ਸੀ ਨਾ ਡੀਸੀ ਵਾਲੇ ਕਬੂਤਰ।
ਠੀਕ ਹੈ ਬਾਈ।
ਸਾਡੇ ਕੋਲ ਨਿਹੰਗ ਵਾਲੇ ਸਿਲਤਾਂ, ਡੀਸੀ ਵਾਲੇ ਕਬੂਤਰ।
ਠੀਕ ਹੈ ਬਾਈ।
ਇਹ ਕਬੂਤਰ ਅਸੀਂ ਮਿਸ ਕ੍ਰਾਸ ਕਰ ਲਏ ਰਾਜਨ ਵਾਲਿਆਂ 'ਚ।
ਜਿਹੜਾ ਭੇਡਾਂ ਵਾਲੇ ਕਬੂਤਰ ਬਣੇ ਨੇ ਉਹ?
ਇਹ ਬਾਈ ਸੇਵਕ ਨੇ ਕਬੂਤਰੀ ਦਿੱਤੀ, ਉਹਦਾ ਅਸੀਂ ਨਾਂ ਗਲਤ ਰੱਖਤਾ।
ਹਾਂ, ਹਾਂ।
ਮੈਂ ਇਸ ਗੱਲ ਦੀ ਸੌਰੀ ਵੀ ਮੰਗਦਾ।
ਹਾਂ, ਹਾਂ।
ਭਰਾ ਆਪਣਾ ਸੇਵਕ, ਹਾਂ, ਡੀਸੀ ਦਾ ਭਰਾ, ਆਪਣੀ ਬਹੁਤ ਇੱਜ਼ਤ ਕਰਦਾ ਵਿਚਾਰਾ।
ਹਾਂ, ਹਾਂ।
ਉਹਨੇ ਮੈਨੂੰ ਪੱਠੀ ਦਿੱਤੀ ਸੀਗੀ। ਹਾਂ। ਕਬੂਤਰ ਬਾਈ ਡੀਸੀ ਦਾ ਗਿਆ, ਪੂਲੀ ਵਾਲੇ ਜੋ ਕਾਲੀ ਨੋਕ ਦਾ, ਖੱਟੀਆਂ ਦੇ, ਕਾਲ ਅੱਖੇ ਵੀ ਕੱਢਦੇ ਆ।
ਠੀਕ ਹੈ ਬਾਈ।
ਚਿੱਟੀਆਂ ਦਾ ਕਿਤੇ ਕਿਤੇ ਕੱਢਦੇ, ਕਾਲ ਅੱਖੇ ਦੇ ਖੱਟੀਆਂ ਦੇ ਕੱਢਦੇ ਆ।
ਠੀਕ ਹੈ ਬਾਈ।
ਕਾਲ ਅੱਖੇ ਦਾ ਖੱਟੀਆਂ ਦਾ ਕੱਢਣਗੇ।
ਠੀਕ ਹੈ।
ਤੇ ਖੱਟੀਆਂ ਦੇ ਕਾਲ ਅੱਖੇ ਕੱਢਣਗੇ।
ਇਹ?
ਹਾਂ।
ਜਿਹੜਾ ਇਹ ਡੀਸੀ ਦੀ ਕਬੂਤਰੀ।
ਅਸੀਂ ਫਿਰ ਜਿਹੜਾ ਚਿੱਟੀਆਂ ਵਾਲਾ ਕਬੂਤਰ ਲਿਆਂਦੇ ਰਾਜਨ ਤੋਂ, ਇਹ ਵਿੱਚ ਕ੍ਰਾਸ ਹੋ ਗਏ ਕਬੂਤਰ, ਇਹ ਭੇਡਾਂ ਵਾਲੇ ਕਬੂਤਰ, ਡੀਸੀ ਵਾਲੇ ਕਬੂਤਰ।
ਭੇਡਾਂ ਵਾਲੇ। ਇਹ ਕ੍ਰਾਸ।
ਕ੍ਰਾਸ ਹੋ ਗਏ। ਇਹ ਗੱਲ ਨਾ ਬਈ, ਇਹ ਗੁੱਸਾ ਵੀ ਕਰਨਾ ਨਹੀਂ ਚਾਹੀਦਾ।
ਹਾਂ।
ਸੇਵਕ ਨੂੰ, ਬਾਈ ਨੂੰ ਸੌਰੀ ਫੀਲ ਕਰਦਾ ਮੈਂ। ਲੇਕਿਨ ਇਹ ਨਾਂ ਟਿਕ ਗਿਆ ਸਾ।
ਭੇਡਾਂ ਵਾਲੇ।
ਇਹ ਹਾਂ, ਨਾਂ ਟਿਕ ਗਿਆ ਕਬੂਤਰਾਂ ਦਾ, ਵੈਸੇ ਹੀ ਨਾਂ ਟਿਕ ਗਿਆ ਇਹ।
ਭੇਡਾਂ ਵਾਲੇ ਵੱਜਣ ਲੱਗ ਗਏ।
ਹਾਂ।
ਪਰ ਇਹ ਅਸਲ ਜਿਹੜਾ ਡੀਸੀ ਦੇ ਘਰੋਂ ਸ਼ਾਹ ਅੱਖਾਂ
ਨਾ, ਖੱਟੀਆਂ ਅੱਖਾਂ ਦਾ ਕਾਲੀ ਨੋਕ ਦਾ ਕਬੂਤਰ ਆਇਆ ਸੀ ਉਹਦਾ।
ਕਬੂਤਰ ਹਾਂ।
ਤੇ ਕਬੂਤਰੀ ਬਾਈ ਸੇਵਕ ਨੇ ਦਿੱਤੀ, ਖੱਟੀਆਂ ਅੱਖਾਂ ਦੀ ਡੱਬੀ ਨੋਕ ਦੀ।
ਡੱਬੀ ਨੋਕ ਦੀ।
ਉਹ ਕਾਲੀ ਨੋਕ ਦਾ ਸੀ, ਇਹ ਡੱਬੀ ਨੋਕ ਦੀ ਸੀ।
ਇਹ ਉਧਰੋਂ ਭੇਡਾਂ ਵਾਲੇ ਬਣੇ।
ਉਹ ਕਬੂਤਰ ਜਦੋਂ ਸਾਡੇ ਕੋਲੇ ਆਇਆ ਡੀਸੀ ਵਾਲਾ, ਅਸੀਂ ਗਝਾ ਲਿਆ ਘਰੇ।
ਹਾਂ, ਹਾਂ। ਠੀਕ ਹੈ ਬਾਈ।
ਬਲਵੀਰ ਨੇ ਛੱਡ ਲਿਆ।
ਠੀਕ ਹੈ।
ਉਹ ਮਖਾਂ ਕਬੂਤਰ ਤੂੰ ਛੱਡਿਆ ਕਿਉਂ ਯਾਰ ਇਹ?
ਹਾਂ, ਹਾਂ।
ਮੈਂ ਹੁਣ ਨਾ ਛੱਡੀਂ, ਉਹਨੇ ਅਗਲੇ ਦਿਨ ਫੇਰ ਛੱਡਤਾ, ਉਹਨੇ ਰਾਤ ਨੂੰ ਉੱਤੇ ਰਹਿ ਗਿਆ।
ਠੀਕ ਹੈ ਬਾਈ।
ਰਾਤ ਨੂੰ ਉੱਤੇ ਰਹਿ ਗਿਆ, ਲਹਿਰੇ ਮੁਹੱਬਤ ਵਗ ਗਿਆ।
ਠੀਕ ਹੈ ਬਾਈ।
ਜੋ ਲਹਿਰੇ ਮੁਹੱਬਤ ਅਸੀਂ ਦੇਖਣ ਗਏ ਕਬੂਤਰ, ਉੱਥੇ ਫਿਰ।